ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। PANNU FARM ਵਿੱਚ ਸਾਰੇ ਵੀਰਾਂ ਦਾ ਬਹੁਤ ਬਹੁਤ welcome ਹੈ ਜੀ। ਆ ਸੰਦੀਪ ਵੀਰ ਕੋਲ ਇੱਕ ਵੈੜ ਆਈ ਆ ਬਾਈ ਤੇਈ ਲੀਟਰ ਦੁੱਧ ਭਰਨ ਵਾਲੀ, ਤੇ ਕਰਦੇ ਆ ਵੀਰ ਨਾਲ ਗੱਲਬਾਤ। ਚੰਗੇ ਰਿਕਾਰਡ ਵਾਲੀ ਵੀਰ ਕੋ ਆਈ ਆ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਜੀ?
ਵਧੀਆ ਵੀਰ ਜੀ, ਵਧੀਆ, ਤੁਸੀਂ ਦੱਸੋ?
ਵਧੀਆ ਜੀ।
ਵਧੀਆ ਚਾਹੀਦਾ ਵੀਰ ਜੀ।
ਤੇ ਆਪਣਾ ਨਾਮ ਐਡਰੈਸ ਬੋਲ ਦਿਓ।
ਨਾਮ ਸੰਦੀਪ ਸਿੰਘ, ਪਿੰਡ ਮੋਹਨ ਭੰਡਾਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ ਜੇ।
ਠੀਕ
ਮੋਬਾਈਲ ਨੰਬਰ ਸਤਾਨਵੇਂ ਅੱਠ ਸੋਲਾਂ ਪਚਾਸੀ ਚਾਰ ਪੈਂਤੀ ਵੀਰ ਜੀ।
ਠੀਕ ਜੀ। ਤੇ ਅੱਜ ਵੈੜ ਲੈਣ ਦੀ ਬਾਈ ਤੇਈ ਲੀਟਰ ਵਾਲੀ।
ਅੱਜ ਵੀਰ ਜੀ ਵੇਖੋ ਕੀ ਚੀਜ਼ ਲਿਆਂਦੀ ਜੀ।
ਆ ਵੇਖ ਲਓ, ਥੱਪੇ ਹੀ ਲਾਏ ਪੰਡਾਂ ਜਿਹਨੂੰ ਆਂਦੇ, ਪੰਡਾਂ ਪਾਈਆਂ ਆ ਵੇਖੋ।
ਹੈ ਕਿ ਨਹੀਂ ਨਗੀਨਾ ਵੀਰ ਜੀ?
ਹਾਂ ਤੋਂ ਨੋਕ ਵਾਲਾ ਤੇ ਨਗੀਨਾ ਹੀ ਆ।
ਹੈ ਕਿ ਨਹੀਂ ਨਗੀਨਾ? ਹਾਂਜੀ, ਵੇਖੋ ਵੀਰ ਜੀ, ਬੋਲਾ ਹੀ ਪੰਦਰਾਂ ਕਿਲੋ ਬੋਲਾ ਜੀ।
ਤੇ ਹਜੇ ਬੋਲਾ ਜੀ, ਪੰਦਰਾਂ ਕਿਲੋ ਬੋਲਾ ਸਟਾਰਟਿੰਗ ਹੀ।
ਹਾਂਜੀ, ਕੱਲ੍ਹ ਹੀ ਰਾਤੀ ਸੂਈ ਅੱਜ, ਇਹ ਖਾਲੀ ਨਹੀਂ ਕੀਤੀ।
ਠੀਕ ਆ, ਅੱਜ ਰਾਤੀ ਸੂਈ। ਆ ਵੇਖ ਲਓ, ਹਜੇ ਖਾਲੀ ਨਹੀਂ ਜੇ ਹੋਈ ਤੇ ਧਾਰਾਂ ਤੇ ਹੀ ਜੇ ਹਜੇ, ਤੇ ਪੰਦਰਾਂ ਸੋਲਾਂ ਕਿਲੋ ਵੀਰਾਂ ਦਾ ਬੋਲਾ ਹੀ ਆ ਸਟਾਰਟਿੰਗ ਹੀ।
ਫੇਸ ਕੁਆਲਿਟੀ, ਰੰਗ ਪ੍ਰਿੰਟ।
ਤੇ ਵੀਰ ਜੀ ਤੋਰ ਦਿਓ। ਮਗਰ ਕੀ ਵੱਛਾ ਆ ਗਿਆ?
ਅੱਛਾ ਵੀਰ ਜੀ, ਨਾੜੂ ਨਾਲ ਹੀ।
ਅੱਛਾ, ਜੇ ਵੱਛੀ ਹੁੰਦੀ ਤੇ ਬਿਲਕੁਲ ਵੇਖੋ ਕਿੱਡੇ ਟੀਕੇ ਦਾ ਵੱਛਾ ਵਾ। ਆ ਵੇਖੋ, ਵੇਖੋ ਵੈੜ, ਥੱਪੇ ਹੀ ਲਾਏ ਥੱਪੇ ਜਾਂ ਦੋ ਪੂਰੇ ਟੌਪ ਦੀ ਵੈੜ, ਥੱਬੇ ਥੁੱਬੇ ਲਾਏ ਥੱਲਿਓਂ, ਦੁੱਧ ਵੀਹ ਬਾਈ ਲੀਟਰ ਰਮਾਨ ਨਾ ਭਰੂਗੀ।
ਵੀਰ ਜੀ, ਗਾੜੀ ਦਾ ਪਤਾ ਵਾ ਕਿਆ ਵਾ।
ਜਾੜੀ ਗਾੜੀ ਸਟਾਲੇ ਆਉਂਦੇ ਸਿਆਲ ਚ।
ਕਾਲੇ ਆਉਂਦੇ ਆ, ਇਹਨਾਂ ਗਾਵਾਂ ਨੇ ਨਹੀਂ ਦੁੱਧ ਦੇਣਾ ਤੇ ਕਿਹੜੀਆਂ ਨੇ ਦੇਣਾ?
ਹਾਂਜੀ ਹਾਂਜੀ,
ਨਿੱਕੀਆਂ ਨਿੱਕੀਆਂ ਚੱਡੀਆਂ ਵਾਲੀਆਂ ਥੋੜੀ ਕੱਖ ਦੇਣਾ ਵੀਰ ਜੀ।
ਬਸ ਬਸ
ਹਾਂ, ਥਣ ਵੇਖੋ ਕਿਹੜਾ ਲੱਗਾ, ਗੁਲਾਬੀ ਰੰਗ ਦੇ ਥਣ ਲੱਗੇ ਆ।
ਠੀਕ ਹੈ।
ਹਾਂਜੀ, ਜਿੰਨੀ ਵੀ ਆ ਵੀਰ ਵੈੜ ਸਾਫ ਆ।
ਆ ਵੇਖੋ ਥਣ ਵੇਖੋ। ਹਾਂਜੀ, ਤੇ ਜੇ ਮਗਰ ਵੱਛੀ ਹੁੰਦੀ ਤੇ ਹੋਰ ਰਕਮ ਦੀ।
ਹਾਂਜੀ, ਹੁਣ ਵੀਰ ਜੀ ਜੇ ਵੱਛੀ ਹੁੰਦੀ ਫਿਰ ਕਾਹੀਂ ਵੀਹ ਹਜ਼ਾਰ ਰੁਪਈਆ ਵੱਜ ਜਾਣੀ, ਵੀਹ ਹਜ਼ਾਰ ਰੇਟ ਵੱਜਣਾ ਹੈ।
ਆ ਵੇਖੋ, ਹੂੰ, ਪਤਾ ਨੀ ਕਿਹੜੀ ਨਸਲ ਦਾ ਵੱਛਾ ਦੇਤਾ ਵਾ।
ਚੰਗਾ ਵੀਰ ਜੀ, ਕਿਹਨੇ ਟੀਕਾ ਭਰਾਇਆ ਹੈ।
ਹਾਂਜੀ, ਤੇ
ਇਹ ਵੀਰ ਜੀ ਤਿੰਨ ਚਾਰ ਕਿਲੋ ਇਹ ਚੋਤ ਹੀ ਜੇ,
ਅੱਛਾ, ਤਿੰਨ ਚਾਰ ਕਿਲੋ ਹਜੇ ਚਵਾਈ ਹੋਈ ਆ ਇਹਦੀ।
ਚਵਾਈ ਕਰਤੀ ਏ, ਕੋ ਤੁਰਿਆ ਨਹੀਂ ਜਾਣ ਡਿਆ।
ਠੀਕ ਹੈ, ਠੀਕ ਹੈ।
ਵੇਖੋ ਬੱਚਾ ਪੂਰਾ ਰਜਾਇਆ ਜੋ। ਹਾਂਜੀ ਹਾਂਜੀ।
ਤੇ ਕੀ ਰੱਖਣਾ ਜੇ ਫਿਰ ਇਹਦਾ ਮੁੱਲ?
ਰੇਟ ਵੀ ਜੀ ਇਹੋ ਜਿਹੀਆਂ ਤੁਹਾਨੂੰ ਪਤਾ ਵਾ, ਬਾਹਰ ਮਾਰਕੀਟ 'ਚ ਅੱਸੀ ਅੱਸੀ ਨੱਬੇ ਨੱਬੇ ਹਜ਼ਾਰ ਦੀਆਂ ਵਿਕਣ ਡੀਆਂ ਨੇ, ਅੱਸੀ ਅੱਸੀ ਨੱਬੇ ਨੱਬੇ ਹਜ਼ਾਰ ਦੀਆਂ ਵਿਕਣ ਡੀਆਂ ਜੀ।
ਹਾਂਜੀ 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 ਹਾਂਜੀ, ਠੀਕ ਠੀਕ ਆ।
ਚੋਣ ਚਵਾ ਬੜਾ ਲੱਗਾ ਜੀ, ਆਪਣੀ ਕੋਈ ਤਸੱਲੀ ਕਰਕੇ ਖੜੇ। ਹਾਂਜੀ,
ਤੇ ਜਾਇਜ਼ ਜਾਇਜ਼ ਜਿਹਾ ਰੇਟ ਕਰ ਦਿਓ।
ਜਾਇਜ਼ ਵੀਰ ਜੀ, ਫਿਰ ਤੁਹਾਨੂੰ ਪਤਾ ਬਾਹਰ ਦਸ ਪਿੰਡ ਫਿਰੀਏ ਤਾਂ ਵੀ ਇਹੋ ਜਿਹਾ ਡੰਗਰ ਨਹੀਂ ਲੱਭਦਾ।
ਹਾਂਜੀ ਹਾਂਜੀ,
ਬਿਲਕੁਲ ਜਾਇਜ਼ ਸੱਤਰ ਸੱਤਰ ਹਜ਼ਾਰ, ਬਿਲਕੁਲ ਜਾਇਜ਼ ਸੱਤਰ ਹਜ਼ਾਰ ਦੇ ਦਈਏ।
ਹੈ ਤੇ ਚਲੋ ਸਾਫ ਆ ਵੱਛੀ ਤੇ, ਪਰ ਰੇਟ ਜਾਇਜ਼ ਕਰ ਦਿਓ। ਸੱਤਰ ਦੀ ਰੇਟ ਤੇ ਜਾਇਜ਼ ਆ ਕਰ ਦਿਓ, ਥੋੜ੍ਹਾ ਜਿਹਾ ਮਾਨਤਾਨ ਹੋਰ ਛੱਡ ਦਿਓ ਦੋ ਹਜ਼ਾਰ।
ਹਾਂ, ਲੱਗਣੀ ਨਹੀਂ ਤੁਸੀਂ ਕਰ ਪੈਂਹਠ ਹਜ਼ਾਰ ਦੀ।
ਹਾਂ ਨਾ, ਪੈਂਹਠ ਹਜ਼ਾਰ ਦੀ। ਆ ਵੇਖ ਲਓ, ਵੀਰ ਨੇ ਰੇਟ ਜਾਇਜ਼ ਕਰਤਾ। ਇਹੋ ਜਿਹੀਆਂ ਅੱਸੀ ਅੱਸੀ ਨੱਬੇ ਨੱਬੇ ਹਜ਼ਾਰ ਵੀ ਲੋਕ ਮੰਗੀ ਜਾਂਦੇ, ਪਰ ਵੀਰਾਂ ਦਾ ਵਿਕਣ ਵੀ ਡਈਆਂ ਵਾ, ਪਰ ਲੈਣ ਦੇਣ ਵਾਲਾ ਮੁੱਲ ਕਰਨਾ ਵਾ।
ਵਿਕਣ ਡੀਆਂ ਨੇ, ਵਿਕਣ ਡੀਆਂ ਨੇ ਵੀਰ ਜੀ, ਮੰਗਦੇ ਨਹੀਂ, ਵਿਕਣ ਡੀਆਂ।
ਕੋਈ ਫੋਨ ਉਹ ਲਾਵੇ ਜਿਹਨੇ ਵੱਛੀ ਪਸੰਦ ਆ, ਤੇ ਰੇਟ ਜਾਇਜ਼ ਵੇਖੋ ਪਾਇਆ ਤਾਂ ਪੈਂਹਠ ਹਜ਼ਾਰ ਰੁਪਈਆ ਵੀਰ ਨੇ।
ਜਿਹਨੂੰ ਵੀਰ ਜੀ, ਜਿਹਨੂੰ ਵੇਖੋ, ਇੱਧਰ ਵੇਖੋ, ਅਜੇ ਨਵਾਈ ਧਵਾਈ ਨਹੀਂ ਆ।
ਹਾਂਜੀ ਹਾਂਜੀ।
ਜਿਹਨੂੰ ਵੀਰ ਨੂੰ ਸਾਰਿਆਂ ਨਾ ਨਸਲ ਆ, ਉਹਨੇ ਮਿੰਟ ਹੀ ਲਾਉਣਾ ਲੈਣ ਲੱਗਿਆ।
ਹਾਂਜੀ ਹਾਂਜੀ। ਹਾਂਜੀ। ਠੀਕ ਆ। ਹਾਂਜੀ ਹਾਂਜੀ, ਆ ਸਹੀ ਗੱਲ ਆ।
ਉਹਨੇ ਵੀਰ ਜੀ ਬਹੁਤੀਆਂ ਸਲਾਹਾਂ ਨਹੀਂ ਕਰਨੀਆਂ, ਗੱਲਾਂ ਨਹੀਂ ਕਰਨੀਆਂ, ਉਹਨੇ ਮਿੰਟ ਹੀ ਲਾਉਣਾ ਉਹਨੇ।
ਹਾਂਜੀ ਹਾਂਜੀ, ਬਿਲਕੁਲ ਵੱਛੀ ਸਾਫ ਆ, ਨਿੱਗਰ ਚੱਡੇ ਦੀ ਆ।
ਹਾਂਜੀ ਹਾਂਜੀ।
ਤੇ ਆਪਣਾ ਨਾਮ ਐਡਰੈਸ ਬੋਲ ਦਿਓ ਵੀਰ ਜੀ।
ਨਾਂ ਸੰਦੀਪ ਸਿੰਘ, ਪਿੰਡ ਮੁਣ ਭੰਡਾਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ ਜੇ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਸਤਾਨਵੇਂ ਅੱਠ ਸੋਲਾਂ ਪਚਾਸੀ ਹਜ਼ਾਰ ਪੈਂਤੀ ਵੀਰ ਜੀ।
ਠੀਕ ਆ, ਤੇ ਆ ਲਾ ਲਿਓ ਵੀਰ ਨੂੰ ਫੋਨ, ਬਿਲਕੁਲ ਚੰਗੀ ਵੱਛੀ ਜੇ ਤੇ ਬਿਲਕੁਲ ਭਾਅ ਚ ਜੇ। ਤੇ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ।